ਠੰਡ ਦੇ ਪੂਰੇ ਪ੍ਰਕੋਪ ਆ। ਕਹਿੰਦੇ ਪਠਾਨਕੋਟ ਜਿਹੜਾ ਠੁਰ ਠੁਰ ਕਰਦਾ ਆ ਠੰਡ ਦੇ ਵਿੱਚ ਤੇ ਕੋਰੇ ਦੇ ਵਿੱਚ, ਇੰਨੀ ਕੁ ਧੁੰਦ ਆ ਤੇ ਬੱਚਿਆਂ ਦਾ ਬੁਰਾ ਹਾਲ ਆ ਤੇ ਲੋਕੀ ਅੱਗ ਸੇਕਣ ਨੂੰ ਮਜਬੂਰ ਆ। ਤੇ ਤੁਸੀਂ ਦੱਸਿਓ ਤੁਹਾਡੇ ਸ਼ਹਿਰ ਦਾ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਇਹ ਲਾਈਵ, ਆਪਣੇ ਸ਼ਹਿਰ ਦਾ ਨਾਮ ਤੇ ਇਸ ਵੇਲੇ ਜਿਹੜਾ ਆ ਵੈਦਰ ਰਿਪੋਰਟ ਕੀ ਆ। ਜੇ ਪਠਾਨਕੋਟ ਦੀ ਵੈਦਰ ਰਿਪੋਰਟ ਮੈਂ ਗੱਲ ਕਰਾਂ ਤੇ ਜਿਹੜੀ ਆਪਾਂ ਫੋਨ ਤੇ ਦੇਖੀ ਦੀ ਆ, ਲਾਈਵ ਵੈਦਰ ਰਿਪੋਰਟ ਦੇਖੀ ਦੀ ਆ, ਤੇ ਉਹ ਸੱਤ ਡਿਗਰੀ ਸੈਲਸੀਅਸ ਪਾਰਾ ਜਿਹੜਾ ਆ ਉਹ ਰਿਕਾਰਡ ਕੀਤਾ ਗਿਆ ਆ, ਦਰਜ ਕੀਤਾ ਗਿਆ ਹੈ। ਤੇ ਤੁਸੀਂ ਜਿਸ ਵੀ ਸ਼ਹਿਰ ਤੋਂ ਦੇਖ ਰਹੇ ਹੋ ਤੇ ਆਪਣੇ ਸ਼ਹਿਰ ਦੀ ਵੈਦਰ ਰਿਪੋਰਟ ਜਿਹੜੀ ਆ ਜ਼ਰੂਰ ਦੱਸਿਓ ਤੇ ਸ਼ਹਿਰ ਦਾ ਨਾਮ ਵੀ ਜ਼ਰੂਰ ਦੱਸ ਦਿਓ ਵੀ ਤੁਹਾਡੇ ਸ਼ਹਿਰ ਤੋਂ ਜਿਹੜੇ ਆ ਕਿੰਨੀ ਕੁ ਕਿੰਨਾ ਠੰਡ ਦਾ ਕੀ ਹਾਲ ਆ। ਤੇ ਤਸਵੀਰ ਤੁਸੀਂ ਦੇਖੋ ਆ ਪਠਾਨਕੋਟ ਦੀ ਤੇ ਬੱਚਿਆਂ ਦਾ ਬੁਰਾ ਹਾਲ ਆ। ਤੇ ਮੈਂ ਬੇਟੇ ਨੂੰ ਲੈਣ ਆਇਆ ਸਹਿਜ ਨੂੰ, ਉਹ ਦੇਖੋ ਉਹ ਖੜਾ ਆ, ਇਹ ਵਾਲਾ ਟਿਊਸ਼ਨ ਤੇ ਆਇਆ ਸੀਗਾ ਤੇ ਹੁਣ ਇਹਨੂੰ ਆਪਾਂ ਘਰ ਲੈ ਕੇ ਜਾਣਾ ਤੇ ਗਾਂਹ ਇਹਨੇ ਸਕੂਲ ਜਾਣਾ ਆ। ਤੇ ਸਹਿਜ ਕੈਸੇ ਹੈ
यार आप
कब का आया हुआ है?
ਹਨਾ? ਤੇ ਆਹ ਦੇਖੋ ਤੁਸੀਂ ਬਾਹਰ ਦੇ ਹਾਲ ਦੇਖੋ ਤੁਸੀਂ ਵੀ ਬਾਹਰ ਜਿਹੜਾ ਆ ਪੂਰਾ ਧੁੰਦ ਹੋਈ ਪਈ ਆ, ਮਤਲਬ
तो मैं ना
ਪਤਾ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਆਪਣਾ ਉਹ ਲੈ ਕੇ ਆਇਆ ਕਰ ਮੂੰਹ ਢੱਕਣ ਵਾਲਾ ਹਨਾ, ਨਾਲ ਹੀ ਇਹਦੇ ਕੈਪ ਦੇ।
ਲੱਭਦਾ ਹੀ ਕੱਖ ਨਹੀਂ ਹੈਗਾ ਅੱਗੇ। ਤੇ ਆ ਥੋੜੀ ਦੂਰ ਤੱਕ ਜਿਹੜੀ ਹੈ ਚਲੋ ਲੱਭ ਜਾਂਦਾ, ਪਰ ਅੱਗੇ ਤਾਂ ਬਹੁਤਾ ਬੁਰਾ ਹਾਲ ਆ। ਤੇ ਇਹਨਾਂ ਦਿਨਾਂ ਦੇ ਵਿੱਚ ਬੱਚਿਆਂ ਦਾ ਜਿਹੜਾ ਆ ਉਹ ਕੀ ਹਾਲ ਆ। ਤੇ ਆਪਣੇ ਆਪਣੇ ਪਿੰਡ ਦੀ ਰਿਪੋਰਟ ਯਾਰ ਜ਼ਰੂਰ ਦਿਓ, ਆਪਣੇ ਆਪਣੇ ਪਿੰਡ ਦਾ ਜਿਹੜਾ ਨਾਮ ਲਿਖ ਕੇ ਤੇ ਜ਼ਰੂਰ ਦੱਸਿਓ ਵੀ ਤੁਹਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜਾ ਆ ਕੀ ਹਾਲਾਤ ਆ ਤੇ ਕਿੰਨਾ ਵੈਦਰ ਜਿਹੜਾ ਇਸ ਵੇਲੇ ਕਿੰਨਾ ਆ, ਕੀ ਰਿਪੋਰਟ ਕੀ ਆ। ਸਾਡੇ ਤਾਂ ਇੱਥੇ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਸੱਤ ਡਿਗਰੀ ਸੈਲਸੀਅਸ ਜਿਹੜਾ ਆ ਉਹ ਮੈਂ ਦੇਖਿਆ ਸੀਗਾ।
सुबह चार
ਹੈਂ ਕਿੰਨਾ ਸੀ ਸਵੇਰੇ?
सात सुबह
ਮੈਨੇ ਮੈਨੇ ਨੌ ਵਜੇ ਦੇਖਾ ਥਾ ਨਾ, ਨੌ ਵਜੇ ਤੋਂ ਸਾਤ ਥਾ।
सुबह छः सात बजे था चार सेंटी।
ਸਵੇਰੇ ਸੱਤ ਡਿਗਰੀ ਸੈਲਸੀਅਸ ਪਠਾਨਕੋਟ ਦਾ ਪਾਰਾ ਦਰਜ ਕੀਤਾ ਗਿਆ। ਤੁਸੀਂ ਆਪਣੇ ਸ਼ਹਿਰ ਦਾ ਜ਼ਰੂਰ ਲਿਖੋ ਯਾਰ ਵੀ ਆਪਣਾ ਤੁਹਾਡੇ ਸ਼ਹਿਰ ਦਾ ਜਿਹੜਾ ਆ ਕਿੰਨਾ ਡਿਗਰੀ ਜਿਹੜਾ ਪਾਰਾ ਹੈਗਾ। ਆਹ ਦੇਖੋ ਸਾਹਮਣੇ ਦੇਖੋ, ਮਤਲਬ ਇਦਾਂ ਦਾ ਆ। ਬੜਾ ਫੜਿਓ ਹਾਂ ਫੋਨ ਇਸੇ ਇਦਾਂ ਫੜਿਓ। ਤੇ ਆਹ ਬਾਹਰ ਦੇ ਜਿਹੜੇ ਹਾਲਾਤ ਆ ਆ ਤੇ ਗੱਡੀ ਦੇ ਦੋਹੇ ਇੰਡੀਕੇਟਰ ਚਲਾਏ ਆ, ਲੋਕੀ ਜਿਹੜੇ ਅੱਗ ਸੇਕਣ ਡੇ ਆਪਣੀਆਂ ਦੁਕਾਨਾਂ ਤੇ ਆ ਗਏ ਆ। ਲੋਕਾਂ ਯਾਰ ਕੰਮ ਵੀ ਨਹੀਂ ਕੀਤੇ ਜਾਂਦੇ ਹੈਗੇ ਬਾਅਦ ਚ, ਜਦੋਂ ਕਿਸੇ ਦੇ ਹੱਥ ਨਾਲ ਜਿਹੜਾ ਕੰਮ ਕਰਦਾ ਨਾ ਕਰਦਾ ਤੇ ਉਹਨਾਂ ਕੋਲ ਕੰਮ ਵੀ ਨਹੀਂ ਕੀਤੇ ਜਾਂਦੇ ਹੈਗੇ, ਵਿਚਾਰੇ ਅੱਗ ਹੀ ਸੇਕਣ ਬੈਠੇ ਹੋ ਆ। ਉਹ ਦੇਖੋ ਉਹ ਭੱਠੀ ਲਾਗੇ ਅੱਗ ਸੇਕਣ ਡਿਆ ਉਹ ਪਿੱਛੇ ਬੰਦਾ ਹਨਾ। ਤੇ ਬੱਚਿਆਂ ਦੇ ਸਕੂਲ ਵਿਚਾਰਿਆਂ ਦੇ ਲੱਗੇ ਆ ਤੇ ਬੱਚੇ ਵਿਚਾਰੇ ਸਿਰ ਮੂੰਹ ਲਪੇਟ ਕੇ ਤੁਰੇ ਹੋ ਆ। ਤੇ ਮੈਂ ਕੱਲ ਵੀ ਕਿਹਾ ਹੈਗਾ ਵੀ ਬੱਚਿਆਂ ਨੂੰ ਜਿਹੜਾ ਨਾ ਯਾਰ ਸਿਰ ਮੂੰਹ ਲਪੇਟ ਕੇ ਭੇਜਿਆ ਕਰੋ, ਟੋਪੀਆਂ ਟੋਪੀਆਂ ਪਾ ਕੇ ਭੇਜਿਆ ਕਰੋ ਹਨਾ। ਟੋਪੀਆਂ ਪਾਉਣ ਲਈ ਕਈ ਵਾਰੀ ਸਾਡੇ ਬੱਚੇ ਨਹੀਂ ਮੰਨਦੇ ਹੈਗੇ, ਪਰ ਉਹ ਦਬਕੇ ਦੁਬਕੇ ਮਾਰ ਕੇ ਪਵਾ ਦਈਦੀ ਹੈ।
ਜੀ ਹਾਲਾਤ ਬਾਹਰ ਦੇ ਮਾੜੇ ਆ। ਸਾਡੀ ਮੈਡਮ ਵੀ ਸਕੂਲ ਜਾ ਰਹੀ ਆ, ਮੈਡਮ ਵੀ ਤਿਆਰ ਹੋ ਗਈ ਆ, ਉਹ ਵੀ ਸਕੂਲ ਜਾ ਰਹੀ ਆ। ਦਿਖਾਵਾਂ ਤੁਹਾਨੂੰ ਮੈਡਮ? ਆਹ ਦੇਖੋ ਕਿੱਦਾਂ ਦੇਖਦੇ ਮੇਰੇ ਵੱਲ। ਤੇ ਇਹ ਆ ਜੀ। ਤੇ ਬਾਹਰ ਯਾਰ ਤਾਂ ਹੀ ਨਿਕਲੋ ਜੇ ਕੋਈ ਜ਼ਰੂਰੀ ਕੰਮ ਹੈ, ਨਹੀਂ ਤਾਂ ਜਿੱਦਾਂ ਹੀ ਧੁੰਦ ਆ ਨਾ ਤੇ ਜਿਹਦਾ ਅੱਗੇ ਕੱਖ ਨਹੀਂ ਹੈਗਾ, ਤੇ ਆਪਣੇ ਆਪ ਦਾ ਜਿਹੜਾ ਬਚਾਅ ਕਰੋ ਜਿੰਨਾ ਵੀ ਕਰ ਹੁੰਦਾ ਹੈ। ਤੁਸੀਂ ਉਤਰਨਾ ਹੁਣ? ਲਾਦਾ ਇੱਥੇ
ਹਜੇ ਹੈਗੇ ਆ, ਤੁਸੀਂ ਪੜੋ।
ਫਿਰ ਚੱਲੀਏ ਘਰ?
ਨਹੀਂ, ਮੈਂ ਫਿਰ ਦੁਬਾਰਾ ਥੋੜੀ ਆਉਂਦੇ ਰਹਿਣਾ ਸਾਡੇ ਤੋਂ ਬਾਅਦ।
ਫੇਰ ਫੇਰ ਆਉਂਦੀ ਰਹਿਣਾ
ਉਧਰ ਨੂੰ ਲਾ ਲਓ ਗੱਡੀ ਘੁਮਾ ਕੇ ਦੂਜੇ ਪਾਸੇ।
ਹੈਂ। ਤੇਲ ਪਵਾ ਲਈਏ ਪਹਿਲਾਂ। ਤੇ ਆਹ ਦੇਖੋ ਬਾਹਰ ਦੇ ਹਾਲਾਤ ਯਾਰ, ਇਵੇਂ ਦੇ ਹਾਲਾਤ ਆ ਬਾਹਰ ਨਾ। ਆਪਣਾ ਆਪ ਬਚਾ ਕੇ ਯਾਰ ਬਾਹਰ ਨਿਕਲੋ, ਤੇ ਬਹੁਤ ਬੁਰਾ ਹਾਲ ਆ। ਤੇ ਵਿਜ਼ੀਬਿਲਟੀ ਜਿਹੜੀ ਉਹ ਤਾਂ ਸਵੇਰੇ ਦਿਨ ਦੇ ਟਾਈਮ ਤੇ ਸਾਰਾ ਦਿਨ ਹੀ ਇਦਾਂ ਦਾ ਰਹਿੰਦਾ ਹੈ। ਆਪਣੇ ਆਪਣੇ ਸ਼ਹਿਰ ਤੋਂ ਯਾਰ ਜ਼ਰੂਰ ਦੱਸਿਓ, ਮੈਂ ਬਾਰ-ਬਾਰ ਕਹਿ ਰਿਹਾ ਵੀ ਤੁਹਾਡੇ ਸ਼ਹਿਰ ਦਾ ਜਿਹੜਾ ਕੀ ਹਾਲ ਹੈ ਇਸ ਵੇਲੇ, ਕਿਉਂਕਿ ਪਠਾਨਕੋਟ ਦਾ ਜਿਹੜਾ ਆ ਉਹਦਾ ਹਾਲਾਤ ਇਦਾਂ ਦੇ ਹੀ ਆ, ਹਨਾ। ਤੁਸੀਂ ਆਪਣੇ ਸ਼ਹਿਰ ਦੇ ਜਿਹੜੇ ਆ ਕੀ ਹਾਲਾਤ ਆ ਉਹ ਜ਼ਰੂਰ ਦੱਸਿਓ। ਆਹ ਦੇਖੋ ਤੁਸੀਂ ਬਾਹਰ ਦਾ ਇਦਾਂ ਦਾ ਨਜ਼ਾਰਾ ਆ। ਤੇ ਤੇਲ ਪਾਉਣ ਆਇਆ ਹੁਣ ਮੈਂ ਕਿਹਾ ਪੈਟਰੋਲ, ਭਾਈ ਪੈਟਰੋਲ ਪਾ ਦਿਓ, ਫੁੱਲ ਕਰ ਦਿਓ। ਤੇ ਆਹ ਦੇਖੋ ਤੁਸੀਂ ਇਦਾਂ ਦਾ ਵੈਦਰ ਆ ਬਾਹਰ ਯਾਰ, ਹਨਾ। ਤੇ ਮੈਡਮ ਤੁਹਾਡੇ ਉਧਰ ਕਿੱਦਾਂ ਦਾ ਹਾਲਾਤ ਰਹਿੰਦੇ? ਸਾਰਾ ਦਿਨ ਇਦਾਂ ਹੀ ਰਹਿੰਦੀ? ਹੂੰ
ਹਾਂਜੀ, ਏਦਾਂ ਹੀ ਆ।
ਥੋੜਾ ਉੱਚੀ ਬੋਲ ਕੇ ਦੱਸੋ, ਇੱਥੇ ਤੱਕ ਆਵਾਜ਼ ਨਹੀਂ ਪਹੁੰਚ ਰਹੀ। ਸਾਰਾ ਦਿਨ ਇਦਾਂ ਰਹਿੰਦਾ, ਬੱਚੇ ਫਿਰ ਕਿੱਦਾਂ?
ਕੁਛ ਨੀ, ਬੱਚੇ ਅੰਦਰ ਤੇ ਸਾਰਾ ਦਿਨ।
ਠੰਡ ਲੱਗਦੀ ਹੋਣੀ ਅੰਦਰ ਨੂੰ?
ਠੰਡ ਬਹੁਤ ਜ਼ਿਆਦਾ, ਲਾਈਟ ਵੀ ਨੀ ਹੁੰਦੀ।
ਹੂੰ ਅੱਛਾ, ਲਾਈਟ ਦੀ ਵੀ ਸਮੱਸਿਆ ਹੈ।
ਪੰਜ ਮਿੰਟ ਆਉਂਦੀ ਹੈ, ਫੇਰ ਚਲ ਜਾਂਦੀ ਹੈ, ਫਿਰ ਪੰਜ ਮਿੰਟ ਆਉਂਦੀ ਹੈ, ਫੇਰ ਚਲ ਜਾਂਦੀ ਹੈ।
ਅੱਛਾ, ਤੇ ਆਹ ਦੇਖੋ ਯਾਰ ਪਠਾਨਕੋਟ ਦੇ ਹਾਲਾਤ, ਆਹ ਧੁੰਦ ਨਾਲ ਪੂਰਾ ਢਕਿਆ ਹੋਇਆ ਪਠਾਨਕੋਟ। ਤੁਸੀਂ ਯਾਰ ਲਾਈਵ ਤਾਂ ਦੇਖ ਰਹੇ ਆ, ਤੇ ਤੁਸੀਂ ਕਾਈਂਡਲੀ ਆਪਣਾ ਜਿਹੜਾ ਆ ਸ਼ਹਿਰ ਦਾ ਨਾਮ ਤੇ ਕੀ ਉੱਥੇ ਵੈਦਰ ਰਿਪੋਰਟ ਕੀ ਆ ਤੁਹਾਡੇ ਸ਼ਹਿਰ ਦੀ ਇਸ ਵੇਲੇ, ਉਹ ਜ਼ਰੂਰ ਦੱਸਿਓ। ਆਪਣੇ ਫੋਨ ਤੇ ਦੇਖੀ, ਆਪਣੇ ਫੋਨ ਤੇ ਚਲਾਓ,
ਠੀਕ।
ਦੇਖੀ ਚੱਲਾਂਗੇ।
ਕਿਉਂਕਿ ਬਾਕੀ ਸ਼ਹਿਰਾਂ ਦਾ ਵੀ ਪਤਾ ਲੱਗੇ ਨਾ। ਤੇ ਸਰਕਾਰ ਨੇ ਜਿਹੜਾ ਆ ਪੰਜਵੀਂ ਕਲਾਸ ਤੱਕ ਛੁੱਟੀਆਂ ਪਾਈਆਂ ਆ। ਗਾਂਹ ਤਾਂ ਮੇਰੇ ਬੱਚਿਆਂ ਦੇ ਪੇਪਰ ਚੱਲ ਪਏ ਹੁਣ ਨਾ।
ਹਮ ਇਹ ਚੱਲਣ ਦੇ।
ਕਿੰਨੇ ਕਲਾਸ ਦੇ?
ਛੇਵੀਂ ਤੋਂ ਲੈ ਕੇ ਪਲੱਸ ਟੂ ਤੱਕ ਪ੍ਰੀ ਬੋਰਡ ਚੱਲਣ ਦੇ।
ਅੱਛਾ, ਪ੍ਰੀ ਬੋਰਡ ਪੇਪਰ ਚੱਲਣ ਡੇ ਆ। ਤੇ ਘਰੇ ਬੈਠਾ ਬਿਠਾ ਕੇ ਨਹੀਂ ਹੋ ਸਕਦੇ ਪੇਪਰ? ਪਰ ਬੱਚੇ ਜਿਹੜੇ ਆ ਦੂਜੇ ਵੀ ਛੋਟੇ ਹੁੰਦੇ ਯਾਰ, ਉਹਨਾਂ ਦਾ ਵੀ ਖਿਆਲ ਰੱਖਣਾ ਚਾਹੀਦਾ। ਸਰਕਾਰ ਨੂੰ ਚਾਹੀਦਾ ਥੋੜ੍ਹਾ ਬਹੁਤ ਛੁੱਟੀਆਂ ਦਾ ਜਿਹੜਾ ਆ ਪ੍ਰਬੰਧ ਕਰਨਾ ਚਾਹੀਦਾ ਆ, ਉਹ ਬੱਚੇ ਜਿਹੜੇ ਯਾਰ ਠੰਡ ਤੋਂ ਜਿਹੜਾ ਬੱਚਿਆਂ ਦਾ ਬਚਾਅ ਹੋ ਸਕੇ, ਹਨਾ? ਕਿਉਂਕਿ ਹਾਲਾਤ ਜਿਹੜੇ ਬਾਹਰ ਦੇ ਆ ਉਹ ਕੋਈ ਬਹੁਤੇ ਬੈਟਰ ਨਹੀਂ ਹੈਗੇ। ਤੇ ਬੱਚੇ ਯਾਰ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਯਾਰ, ਜੇ ਕਰ ਸਕਦੇ ਹੋ ਤਾਂ ਪਲੀਜ਼, ਹਨਾ? ਤੇ ਆਪਣਾ ਜ਼ਰੂਰ ਦੱਸਿਓ
ਤੇ ਚੱਲ ਰਿਹਾ।
YouTube। ਤੇ ਆਹ ਦੇਖੋ ਤੁਸੀਂ, ਇੱਦਾਂ ਦੇ ਹਾਲਾਤ ਆ ਯਾਰ,
ਕੀ ਹੋਇਆ ਵਾ? ਟਾਈਮ ਹੋ ਗਿਆ ਹੈਗਾ ਜੀ।
ਬੁਰੇ ਹਾਲ ਆ ਬਾਹਰ। ਜਿਹੜਾ ਤੁਸੀਂ ਜਿਹੜਾ ਆ ਇੱਕ ਵਾਰੀ ਆਪਣੇ ਸ਼ਹਿਰ ਦਾ ਵੈਦਰ ਯਾਰ ਜ਼ਰੂਰ ਦੱਸਿਓ ਕਿ ਕਿੰਨਾ ਵੈਦਰ ਹੈ ਤੁਹਾਡੇ ਸ਼ਹਿਰ ਦਾ। ਜਿਹੜਾ ਤੁਸੀਂ ਜਿਹੜਾ ਇੱਕ ਵਾਰੀ ਆਪਣੇ ਸ਼ਹਿਰ ਦਾ ਵੈਦਰ ਯਾਰ, ਠੀਕ ਹੈ, ਕਿਉਂਕਿ ਪਠਾਨਕੋਟ ਦੇ ਜੇ ਮੈਂ ਗੱਲ ਕਰਾਂ ਤਾਂ ਪਠਾਨਕੋਟ ਇਵੇਂ ਦਾ ਆ। ਉਹ ਦੇਖੋ ਮਾੜਾ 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 ਨਾ, ਉਹ ਦੇਖੋ ਸੂਰਜ ਨੇ ਮੇਰੇ ਖਿਆਲ ਧੌਣ ਚੱਕੀ ਹੋਇਆ ਹਨਾ, ਉਹ ਸੂਰਜ ਆ ਘਰੇ
ਜਿੱਦਾਂ ਚੰਦਰਮਾ ਹੁੰਦਾ। ਇਧਰ ਚੰਦਰਮਾ ਹੁੰਦਾ।
ਹੈ। ਉਨੱਤੀ ਸੌ ਦਾ ਆਇਆ ਉਹ ਸਕੈਨਰ ਦੇ ਉਹ।
ਆ ਜਾਣੀ ਆ।
ਤੇ ਆਹ ਦੇਖੋ ਤੇਲ ਪਵਾਇਆ ਸੀਗਾ, ਫੁੱਲ ਕਰਾ ਲਈਏ ਟੈਂਕੀ ਤੇ ਹੁਣ ਨਹੀਂ ਪਰਵਾਹ। ਆਹ ਧਿਆਨ ਰੱਖਿਓ ਸ਼ੀਸ਼ਾ। ਤੇ ਥੋੜ੍ਹੀ ਜਿਹੀ ਗੱਡੀ ਦੇ ਵਿੱਚ ਨਾ ਪ੍ਰੋਬਲਮ ਆ ਰਹੀ ਆ, ਉਹ ਵੀ ਅੱਜ ਦਿਖਾਉਣ ਜਾਣੀ ਆ। ਤੇ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਯਾਰ, ਉਹ ਵੀ ਸਾਨੂੰ ਦ- ਜ਼ਰੂਰ ਦੱਸਿਓ ਤੁਸੀਂ ਕਮੈਂਟਾਂ ਰਾਹੀਂ ਨਾ। ਬਲੌਗ ਦੇਖਦੇ ਹੋ ਤੁਸੀਂ ਸਾਡੇ ਕਿ ਨਹੀਂ ਦੇਖਦੇ? ਤੇ ਜੇ ਦੇਖਦੇ ਹੋ ਤੇ ਕਿੱਦਾਂ ਦੇ ਲੱਗਦੇ ਆ ਉਹ ਜ਼ਰੂਰ ਦੱਸਿਓ।
ਉਹ ਬੱਸ ਚੱਲ ਗਈ ਹੈ।
ਤੇ ਨਹੀਂ ਜਾਂਦੀ, ਨਹੀਂ ਜਾਂਦੀ। ਮੈਡਮ ਨੂੰ ਉਹ ਬੱਸ ਫੜਾਉਣੀ ਆ। ਤੇ ਅੱਗਿਓਂ ਦੀ ਅੱਗਿਓਂ ਦੀ ਅੱਗਿਓਂ ਦੀ ਹੋ ਕੇ ਅੱਗਿਓਂ ਦੀ ਹੋ ਕੇ ਫੜਾਉਣੇ ਆ, ਅੱਗਿਓਂ ਦੀ ਹੋ ਕੇ।
ਬਸ ਲੋਕ ਤੇ ਖੋਲੋ ਯਾਰ ਤੁਸੀਂ।
ਜਾਓ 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 ਜਾਓ। ਉਹ ਰੋਕ ਦੋ ਭਰਾਵਾ।
ਮੈਡਮ ਨੂੰ ਬੱਸ ਦਿੱਤੀ ਫੜਾ, ਹੁਣ ਆਪਾਂ ਚੱਲਦੇ ਹਾਂ ਅੱਗੇ। ਤੁਹਾਡੀ ਬੱਸ ਕਿੰਨੇ ਵਜੇ ਆਉਣੀ ਸਰ?
आने वाली होगी।
ਹੈਂ, ਆਣੇ ਵਾਲੀ ਹੋ ਗਈ। ਤੇ ਬੱਚਿਆਂ ਦੀ ਵੀ ਬੱਸ ਆਉਣ ਵਾਲੀ ਆ, ਮੈਡਮ ਤਾਂ ਚਲ ਗਏ ਆ ਸਾਡੇ। ਤੇ ਗਾਂਹ ਤੁਹਾਨੂੰ ਜਿਹੜੇ ਆ ਸੁਰੇਸ਼ ਭਾਜੀ ਖੜੇ ਆ ਬੱਚਿਆਂ ਨੂੰ ਆਪਣੇ ਨੂੰ ਲੈ ਕੇ, ਤੇ ਉਹ ਵੀ ਇੱਕ ਵਾਰੀ ਦਿਖਾ ਦਿੰਨੇ ਆ। ਸੁਰੇਸ਼ ਭਾਜੀ ਉਹ ਵੀ ਬੱਚਿਆਂ ਨੂੰ ਬੱਸੇ ਚਾੜਨ ਆਏ ਹੋਣੇ ਆ, ਹਨਾ। ਤੇ ਆਹ ਦੇਖੋ ਤੁਸੀਂ, ਇਦਾਂ ਦਾ ਆ ਮੌਸਮ ਅਜੇ ਪਠਾਨਕੋਟ ਦਾ।
चलेगा।
ਉਹ ਚੱਲ ਗਏ ਬੱਚੇ। ਤਾਂ ਉਹ ਸੁਰੇਸ਼ ਭਾਜੀ ਖੜੇ ਆ ਉਹਦੇ। ਆਹ ਦੇਖੋ ਬੱਚਿਆਂ ਦੀਆਂ ਬੱਸਾਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਹਨਾ। ਤੇ ਤੇ ਬਾਹਰ ਦੇ ਹਾਲਾਤ ਯਾਰ ਤੁਸੀਂ ਆਪਣੇ ਸ਼ਹਿਰ ਦਾ ਯਾਰ ਜ਼ਰੂਰ ਦੱਸਿਓ ਵੀ ਕਿੰਨੇ ਸ਼- ਤੁਹਾਡੇ ਸ਼ਹਿਰ ਦੇ ਵਿੱਚ ਜਿਹੜਾ ਹੈ ਇਸ ਵੇਲੇ ਕਿੱਦਾਂ ਦੇ ਮੌਸਮ ਹੈ, ਕਿੱਦਾਂ ਦਾ ਹੈ। ਤੇ ਪਠਾਨਕੋਟ ਦਾ ਜਿਹੜਾ ਆ ਉਹ ਤਾਂ ਪਾਰਾ ਜਿਹੜਾ ਆ ਆਪਾਂ ਸਵੇਰੇ ਦੇਖਿਆ ਸੀਗਾ, ਤੇ ਉਹ ਤਾਂ ਹੈਗਾ ਆ ਸੱਤ ਡਿਗਰੀ ਸੈਲਸੀਅਸ ਨਾ।
ਚਾਰ।
ਸੱਤ ਸਵੇਰੇ ਸਵੇਰੇ ਕਿੰਨੇ ਵਜੇ, ਚਾਰ ਕਿੰਨੇ ਵਜੇ ਸੀ?
ਚਾਰ ਹੈਗਾ ਛੇ ਸੱਤ ਵਜੇ ਜੋ ਆਪਣਾ।
ਸਵੇਰੇ ਛੇ ਸੱਤ ਵਜੇ ਨਾਲ ਚਾਰ ਕੁ ਡਿਗਰੀ ਸੀਗਾ, ਤੇ ਹੁਣ ਸੱਤ ਅੱਠ ਡਿਗਰੀ ਆ। ਤੇ ਤੁਸੀਂ ਆਪਣੇ ਸ਼ਹਿਰ ਦਾ ਯਾਰ ਜ਼ਰੂਰ ਦੱਸਿਓ ਪਾਰਾ।
ਮਨੀ ਕਪੂਰ ਦਾ ਹੈ।
ਤੇ ਉਹ ਦੇਖੋ ਸੁਰੇਸ਼ ਭਾਜੀ ਜਿਹੜੇ ਆ ਬੱਚੇ ਨੂੰ ਆਪਣੇ ਨੂੰ ਨਾ ਚੜਾਉਣ ਆਏ ਸੀ ਬੱਸੇ, ਤੇ ਭਾਜੀ ਆਉਂਦੇ ਉਹਦੇ ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਭਾਈ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਕੀ ਹਾਲ ਚਾਲ, ਠੀਕ ਹੋ?
ਗੁੱਡ ਮਾਰਨਿੰਗ। ਧੁੰਦ ਦੇ ਨਜ਼ਾਰੇ।
ਧੁੰਦੇ ਨਜ਼ਾਰੇ ਯਾਰ, ਬੱਚੇ ਚਲ ਗਏ?
ਹੈਂ? ਹਾਂਜੀ, ਗੁੱਡ ਮਾਰਨਿੰਗ।
ਚੱਲ
ਅੱਜ ਛੁੱਟੀ ਹੈਂ?
ਜਾਣਾ।
ਜਾਣਾ ਜਾਣਾ।
ਗੁੜੀਆ ਚੱਲ ਗਈ।
ਅੱਛਾ ਅੱਛਾ, ਆ ਗਈਆਂ ਹੋਣੀਆਂ ਬੱਸਾਂ ਫਿਰ।
ਭੇਜ ਦੇਣੇ ਅੱਧੇ ਬਿਠਾ ਦੇਣੇ।
ਨਹੀਂ ਨਹੀਂ, ਇਹਨਾਂ ਹੀ ਬੱਸ ਆਪਣੀ ਆ।
ਅੱਛਾ, ਬਸ ਹੈ। ਕਿੰਨੇ ਕਿਹੜੀ ਆਂਦੀ ਮੋਟੂ ਵਾਲੀ?
ਹੂੰ, ਪਤਾ ਨਹੀਂ ਕੀ ਨਾਂ ਅੰਕਲ ਦਾ, ਲਾਡੀ ਹੂੰ, ਅਸ਼ਵਨੀ ਹੋਰ ਹੈ ਕੋਈ।
ਅਸ਼ਵਨੀ।
ਅਸ਼ਨੀ। ਹੋਰ ਹੈਂ?
ਹੂੰ, ਇਹ ਕਲੋਨੀ ਥੋੜੀ ਜਾਂਦਾ ਹੈ, ਇਹ ਕਲੋਨੀ ਥੋੜੀ ਜਾਂਦਾ ਹੈ।
ਇਹ ਨਹੀਂ ਜਾਂਦਾ ਕਲੋਨੀ ਦੇ।
ਹਾਂ,
ਇਹਨੇ ਬਸ ਸਿੱਧਾ ਹੀ ਉਹ ਨਿਕਲ ਜਾਣਾ, ਮੈਂ ਇੱਕ ਅੱਧਾ ਬੱਚਾ ਲੈਣਾ ਤਾਂ ਨਿਕਲ ਜਾਣਾ।
ਬੜੀ ਠੰਡ ਹੈ ਯਾਰ।
ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ।
ਹੈਂ?
ਧੁੰਦ ਦੇ ਅੱਜ ਵੀ ਧੁੰਦ ਹੈਗੀ ਆ।
ਹਾਂ, ਅੱਜ ਵੀ ਧੁੰਦ ਹੈਗੀ ਆ।
ਇਹ ਇੱਧਰ ਠੀਕ ਹੋਣੀ, ਇੱਧਰ ਕਿਤੇ ਸੂਰਜ ਨਿਕਲੇਗਾ ਨਾ, ਇੱਕ ਦਿਨ ਹੀ ਭਾਵੇਂ ਨਿਕਲ ਗਿਆ, ਉਹਦੇ ਬਾਅਦ ਠੀਕ ਹੋ ਜਾਣਾ, ਸਾਫ਼ ਹੋ ਜਾਣਾ, ਕਲੀਅਰ ਹੋ ਜਾਣਾ ਬਿਲਕੁਲ, ਹਨਾ।
ਆਹ ਹਾਂ, ਆਹ ਦੇਖੋ ਨਾ, ਲੋਕਾਂ ਦਾ ਇਦਾਂ ਦਾ ਭਾਵੇਂ ਜੀਵਨ ਬਸਰ ਵੀ ਔਖਾ ਹੀ ਹੈ।
ਨਹੀਂ ਤੇ ਅੱਧੇ ਰਹਿਣੀ ਤੋਂ
ਹੈਂ,
ਬੜਾ ਉਹਦਾ ਧੂੰਆਂ ਲਾ ਕੇ ਲੋਕੀ ਅੱਗ ਉੱਗ ਸੇਕਣ ਦੇ ਆ ਵਿਚਾਰੇ, ਕੰਮ ਵੀ ਮੁਸ਼ਕਲ ਆ ਇਹ ਹਨਾ।
ਅੱਗ ਸੇਕਣ ਦੇ। ਹੂੰ, ਆਹ ਦੇਖੋ ਬੱਸਾਂ ਜਿਹੜੀਆਂ ਆ, ਬੱਚੇ ਦੇਖੋ ਆਹ
ਸਾਰੀ ਧੁੰਦ ਚ ਨਾ। ਆਹੋ, ਬੱਚਿਆਂ ਦਾ ਦੇਖਣਾ, ਬੱਚੇ ਵਿਚਾਰੇ ਕਿੱਦਾਂ ਹਨਾ ਹੋਏ ਦਾ ਹਨਾ।
ਹਾਂ, ਉਹ ਗਈਆਂ ਬੱਸਾਂ ਬੱਚਿਆਂ ਦੀਆਂ, ਹਨਾ।
ਦੇਖ ਲਾ ਸਾਰੇ ਬੱਚੇ ਵਿਚਾਰੇ ਕਿੱਦਾਂ ਹੋਏ ਦਾ ਪਰੇਸ਼ਾਨ।
ਤੇ ਤੁਹਾਡੇ ਸ਼ਹਿਰ ਦਾ ਕੀ ਹਾਲ ਹੈ ਯਾਰ, ਉਹ ਜ਼ਰੂਰ ਦੱਸਿਓ ਵੀ ਤੁਹਾਡੇ ਸ਼ਹਿਰ ਦੇ ਵਿੱਚ ਜਿਹੜਾ ਕਿੰਨਾ ਡਿਗਰੀ ਜਿਹੜਾ ਸੈਲਸੀਅਸ ਜਿਹੜਾ ਇਸ ਵੇਲੇ ਤਾਪਮਾਨ ਆ।
ਚੰਡੀਗੜ੍ਹ ਬੋਰਡ ਵਧੀਆ ਹੀ ਛੁੱਟੀਆਂ ਕਰਤੀਆਂ ਉਹਨਾਂ ਨੇ ਹਨਾ।
ਹਾਂ, ਚੰਡੀਗੜ੍ਹ ਬੋਰਡ ਨੇ ਛੁੱਟੀਆਂ ਕਰਤੀਆਂ ਆ, ਪੰਜਾਬ ਬੋਰਡ ਨੇ ਨਹੀਂ ਕੀਤੀਆਂ ਹੈਗੀਆਂ। ਪੰਜਾਬ ਬੋਰਡ ਨੇ ਉਹੀ ਮੇਰੇ ਖਿਆਲ ਹੈ ਕੀਤੀਆਂ ਕੋਈ ਪਹਿਲਾਂ, ਹਨਾ।
ਹੋਰ ਆਓ ਚੱਲ ਚੱਲ।
ਚਲੋ ਠੀਕ ਹੈ, ਬਸ ਤਿਆਰ ਹੋਵੋ ਤੁਸੀਂ।
ਕਿੰਨੇ ਕੁ ਵਜੇ ਨਾ? ਸਾਢੇ ਗਿਆਰਾਂ ਬਾਰਾਂ
ਨਹੀਂ ਨਹੀਂ, ਸਾਢੇ ਗਿਆਰਾਂ ਬਾਰਾਂ ਵਜੇ ਨਹੀਂ ਯਾਰ, ਗੱਡੀ ਵੀ ਦਿਖਾਉਣ ਜਾਣਾ ਪਹਿਲਾਂ, ਉੱਥੇ ਏਜੰਸੀ ਦਿਖਾਉਂਦੇ ਆ।
ਕਿੰਨੂੰ ਦਿਖਾਣੀ?
ਇਹਦਾ ਨਾ ਸੈਲਫ ਦੀ ਕੋਈ ਪ੍ਰੋਬਲਮ ਜੀ ਆਉਣ ਡਈ ਮੈਨੂੰ ਲੱਗਦਾ।
ਚੱਲ ਵੀ ਉਹਨੂੰ ਬੈਟਰੀ ਨੂੰ ਕਰਨਾ ਪੈਣਾ।
ਹੂੰ ਪਤਾ ਨਹੀਂ ਕੀ ਕਰਨਾ ਪੈਣਾ, ਉੱਥੇ ਏਜੰਸੀ ਦਿਖਾ ਕੇ ਆਉਂਦੇ ਆ।
ਚਲੋ ਕੋਈ ਨਹੀਂ, ਗਿਆਰਾਂ ਕੁ ਵਜੇ ਨਾ, ਗਿਆਰਾਂ ਇੰਨੀ ਜਲਦੀ ਕੀ ਕਰਨਾ ਜਾ ਕੇ?
ਹੈਂ, ਦਸ ਕੁ ਵਜੇ ਨਾਲ ਚੱਲਦੇ ਆ। ਉਹ ਯਾਰ ਗੱਡੀ ਤਾਂ ਦਿਖਾ ਕੇ ਆਈਏ, ਫਿਰ ਗਿਆਰਾਂ ਵਜੇ ਉੱਥੋਂ ਘੰਟਾ ਲੱਗ ਜਾਣਾ ਉੱਥੇ ਵੀ ਦਿਖਾਉਂਦੇ।
ਮੈਂ ਕਹਿਣਾ ਤੁਸੀਂ ਦਿਖਾ ਕੇ ਫਿਰ ਆ ਜਾਓ ਤੁਸੀਂ।
ਉਹ ਚਲੋ ਯਾਰ, ਤੁਸੀਂ ਕੀ ਕਰਨਾ ਘਰੇ, ਜਾਓ ਤਿਆਰ ਹੋਵੋ।
ਤੁਸੀਂ ਬੜੇ ਕੰਮ ਹੁੰਦੇ ਨੇ ਯਾਰ, ਮੈਂ ਕੰਮ ਕੁੰਮ ਮੁਕਾ ਲਵਾਂ ਬੜੇ ਹੁੰਦੇ ਨੇ ਹਨਾ।
ਉਹ ਕੰਮ ਹੀ ਕੰਮ ਭੈ, ਚਲੋ ਆ ਜਾਓ, ਤਿਆਰ ਹੋਵੋ। ਮੈਂ ਆ ਗਿਆ ਸਾਢੇ ਦਸ ਵਜੇ, ਸਾਢੇ ਦਸ ਵਜੇ ਆ ਗਿਆ ਮੈਂ।
ਹੈਂ, ਗਿਆਰਾਂ ਕੁ ਵਜੇ ਆਇਆ, ਗਿਆਰਾਂ ਸਾਢੇ ਗਿਆਰਾਂ।
ਉਹ ਯਾਰ ਐ ਨਾ ਕਰੋ ਯਾਰ, ਚਲ ਗਿਆਰਾਂ ਵਜੇ ਪੂਰੇ ਤਿਆਰ ਰਹੋ। ਆਹ ਦੇਖ ਲਓ ਤੁਸੀਂ ਹਾਲਾਤ ਬਾਹਰ ਦੇ। ਨਹੀਂ ਅੱਗੇ ਆ ਇੱਥੇ ਫੋਨ ਹੀ ਫੜ ਲਈ। ਬਸ ਗਿਆ ਹੁਣ ਸਭ ਕੁਛ। ਉਹ ਲਾ ਗਿੰਬਲ ਤੇ ਨਾ ਪੈਰ ਰੱਖ ਦੀ, ਇੱਥੇ ਰੱਖ ਇੱਥੇ। ਆ ਆਹ ਦੇਖੋ ਜੀ, ਆਹ ਹਾਲਾਤ ਆ ਬਾਹਰ ਦੇ। ਇਹਨੂੰ ਚੱਕ ਕੇ ਰੱਖ, ਮੇਰੇ ਉੱਤੇ ਨਾ ਰੱਖ। ਆਹ ਹਾਲਾਤ ਆ ਬਾਹਰ ਦੇ ਤੇ ਬੱਚਿਆਂ ਦਾ ਉਹ ਜਾਣਾ ਜਿਹੜਾ ਆ ਸਕੂਲਾਂ ਦੇ ਵਿੱਚ ਔਖਾ ਹੋਇਆ ਪਿਆ ਇਸ ਵੇਲੇ, ਹਨਾ। ਲੋਕੀ ਵੀ ਆਪਣੇ ਘਰੋਂ ਆ ਜਾਂਦੇ ਆ ਵਿਚਾਰੇ। ਹੁਣ ਯਾਰ ਰੋਟੀ ਦਾ ਸਵਾਲ ਆ ਹਨਾ, ਤੇ ਹਰ ਕੋਈ ਚਾਹੁੰਦਾ ਆ ਵੀ ਚਲੋ ਮਾੜਾ ਮੋਟਾ ਕੰਮ ਕਰਕੇ ਹਨਾ। ਠੰਡ ਤਾਂ ਜ਼ਿਆਦੀ ਆ, ਪਰ ਉਹ ਦੇਖੋ ਉੱਧਰ ਲੋਕੀ ਆਉਂਦੇ ਵਿਚਾਰੇ ਘਰੋਂ ਆਉਂਦੇ ਆ ਤੇ ਦੁਕਾਨਾਂ ਤੇ ਅੱਗ ਉੱਗ ਸੇਕ ਕੇ ਚੱਲ ਜਾਂਦੇ ਆ, ਕਿਉਂਕਿ ਦੁਕਾਨਾਂ ਦੇ ਲੋਕੀ ਬਾਹਰ ਨੀ ਨਿਕਲਦੇ ਹੈਗੇ, ਦੁਕਾਨਾਂ ਤੇ ਵੀ ਕੋਈ ਏਡਾ ਰਸ਼ ਨਹੀਂ ਹੈਗਾ ਹਨਾ। ਤੇ ਜਿਹੜੇ ਵਿਚਾਰੇ ਕੋਈ ਹੱਥੀਂ ਕੰਮ ਕਰਦੇ ਆ ਤੇ ਉਹ ਵੈਸੇ ਨਹੀਂ ਹੱਥੀਂ ਕੰਮ ਨਹੀਂ ਹੁੰਦੇ ਹੈਗੇ, ਕਿਉਂਕਿ ਹੱਥ ਤਾਂ ਬਿਲਕੁਲ ਹੀ ਸੁੰਗੜੇ ਹੁੰਦੇ ਆ, ਇੰਨੀ ਕੁ ਠੰਡ ਆ। ਹੂੰ ਤੇ ਜ਼ਿਆਦਾਤਰ ਲੇਡੀਜ਼ ਦਾ ਔਖਾ ਯਾਰ, ਜਿਹੜੀਆਂ ਬੀਬੀਆਂ ਭੈਣਾਂ ਜਿਹੜੀਆਂ ਜਾਂਦੀਆਂ ਨਾ ਯਾਰ, ਵਿਚਾਰੀਆਂ ਕੰਮ ਕਰਦੇ ਜਾਂਦੀਆਂ ਆ, ਉਹਨਾਂ ਦਾ ਬਹੁਤਾ ਔਖਾ ਆ, ਕਿਉਂਕਿ ਸਵੇਰੇ ਉੱਠ ਕੇ ਕੰਮ ਕਾਰ ਵੀ ਕਰਨੇ ਆ, ਆਪਣੇ ਘਰ ਦਾ ਵੀ ਕਰਨਾ, ਬੱਚਿਆਂ ਤੋਂ ਬੱਚਿਆਂ ਨੂੰ ਵੀ ਤਿਆਰ ਤਿਉਰ ਕਰਕੇ ਭੇਜਣਾ ਵਾ ਹਨਾ, ਤੇ ਉਹਨਾਂ ਦਾ ਵਿਚਾਰਿਆਂ ਦਾ ਔਖਾ ਆ।
ਤੇ ਪਿੰਡਾਂ ਦੇ ਹਾਲਾਤ ਜੇ ਗੱਲ ਕਰਾਂ ਨਾ ਪਿੰਡਾਂ ਦੇ, ਕਿਉਂਕਿ ਇੱਥੇ ਵਸੋਂ ਵਸੋਂ ਹੈਗੀ ਆ, ਇਸ ਕਰਕੇ ਥੋੜ੍ਹਾ ਬਹੁਤਾ ਠੀਕ ਆ, ਲੱਭ ਜਾਂਦਾ ਕੋਈ ਅੱਗੇ ਆਉਂਦਾ ਜਾਂਦਾ। ਤੇ ਪਿੰਡਾਂ ਦੀ ਜੇ ਗੱਲ ਕਰਾਂ ਨਾ, ਤੇ ਪਿੰਡਾਂ ਦੇ ਹਾਲਾਤ ਜਿਹੜੇ ਆ ਉਹ ਜ਼ਿਆਦਾ ਮਾੜੇ ਆ, ਕਿਉਂਕਿ ਪਿੰਡਾਂ ਦੇ ਵਿੱਚ ਖੁੱਲ੍ਹੇ ਮੈਦਾਨ ਹੁੰਦੇ ਆ, ਪਾਣੀ ਪੂਣੀ ਲਾਇਆ ਹੁੰਦਾ ਆ ਫਸਲਾਂ ਨੂੰ, ਹਨਾ। ਤੇ ਉਹ ਫਿਰ ਧੁੰਦ ਜਿਹੜੀ ਆ ਉਹ ਫਿਰ ਜ਼ਿਆਦਾ ਉੱਥੇ ਪਿੰਡਾਂ ਦੇ ਵਿੱਚ ਹੁੰਦੀ ਆ ਤੇ ਸਾਰਾ ਦਿਨ ਹੀ ਰਹਿੰਦੀ ਆ। ਹਾਂ,
उन्होंने मना किया हुआ टोपी लेके फाइन भी है।
ਵੱਡੇ ਬੇਟੇ ਦੀ ਜਿਹੜੀ ਆ ਬੱਸ ਆ ਗਈ ਆ, ਤੇ ਛੋਟੇ ਦਾ ਫੋਨ ਆਇਆ ਸੀ, ਕਹਿੰਦਾ ਤੁਸੀਂ ਆਏ ਨਹੀਂ ਹੈਗੇ। ਉਹਨੂੰ ਕਹਿਣਾ ਸੀਗਾ ਤੂੰ ਚੱਲ ਜਾ ਕਰ।
ਕਹਿੰਦਾ ਕਹਿੰਦਾ
ਹੂੰ ਹਾਂ, ਉਹਨੇ ਦੇਖੀ ਕਿੱਦਾਂ ਕਰਨਾ ਹੋਵੇ।
ਕਰ ਦੋਗੇ ਹੁਣ ਜਾ ਕੇ ਪਹਿਲਾਂ ਮੈਨੂੰ ਸਿਰ ਵਾਹਣਾ ਪੈਣਾ, ਕੋਟ ਪਾਉਣਾ ਪੈਣਾ।
ਤੇ ਆ ਗਈ ਬਾਹਰ ਦੇ ਹਾਲਾਤ। ਤੇ ਆਪਾਂ ਗੱਲ ਕਰਦੇ ਪਏ ਸੀ ਵੀ ਜ਼ਿਆਦਾ ਜਿਹੜਾ ਆ ਉਹ ਬੀਬੀਆਂ ਦਾ ਵਿਚਾਰੀਆਂ ਦਾ ਨਾ ਔਖਾ ਹੁੰਦਾ ਆ, ਜਿਨ੍ਹਾਂ ਨੇ ਸਵੇਰੇ ਉੱਠ ਕੇ ਰੋਟੀ ਪਾਣੀ ਵੀ ਤਿਆਰ ਕਰਨਾ ਤੇ ਬੱਚਿਆਂ ਨੂੰ ਵੀ ਤਿਆਰ ਕਰਨਾ ਤੇ ਭੇਜਣਾ, ਉਹਨਾਂ ਦਾ ਵਿਚਾਰੀਆਂ ਦਾ ਬਹੁਤ ਜ਼ਿਆਦਾ ਔਖਾ ਹੁੰਦਾ ਆ, ਹਨਾ।
ਹਾਂਜੀ ਜੀ ਜੀ ਜੀ।
ਤੇ ਸਾਰੇ ਜਣੇ ਯਾਰ ਹੱਥ ਵਟਾਇਆ ਕਰੋ, ਹਨਾ। ਅਸੀਂ ਵੀ, ਮੈਂ ਵੀ ਵਟਾਉਂਦਾ ਹੁੰਦਾ ਵਾਂ, ਆਪਾਂ ਵੀ ਕਰੀਦਾ ਚਲੋ ਜਿੰਨਾ ਕੁ ਹੁੰਦਾ ਸਾਡੇ ਕੋਲੋਂ ਨਾਲ, ਹਨਾ। ਤੇ ਕਿਉਂਕਿ ਉਹਨਾਂ ਨੇ ਵਿਚਾਰੀਆਂ ਜਿਹਨਾਂ ਕੰਮ ਕਰਦੇ ਜਾਣਾ ਨਾ, ਉਹਨਾਂ ਨੇ ਵਿਚਾਰੀਆਂ ਨੇ ਬਾਹਰ ਜਾ ਕੇ ਵੀ ਆਪਣਾ ਨਾ ਜੋਬ 'ਤੇ ਵੀ ਜਾਣਾ ਹੁੰਦਾ ਆ, ਹਨਾ, ਜੋਬ ਵੀ ਕਰਨੀ ਤੇ ਘਰੇ ਵੀ ਕਰਕੇ ਜਾਣਾ, ਤੇ ਬੜਾ ਔਖਾ ਹੁੰਦਾ ਯਾਰ ਸਾਰਾ, ਹਨਾ। ਸੋ ਕਿਉਂਕਿ ਠੰਡ ਜਿਹੜੀ ਆ ਉਹ ਇਕੱਲੀ ਮਤਲਬ ਇੱਕ ਜਣੇ ਨੂੰ ਲੱਗਦੀ, ਸਾਰਿਆਂ ਨੂੰ ਲੱਗਦੀ ਆ। ਤੇ ਵੱਡਿਆਂ ਬਜ਼ੁਰਗਾਂ ਦਾ ਯਾਰ ਖਿਆਲ ਰੱਖੋ, ਉਹਨਾਂ ਨੂੰ ਬਿਨਾਂ ਕਿਸੇ ਕੰਮ ਤੋਂ ਬਾਹਰ ਨਾ ਨਿਕਲਣ ਦਿਆ ਕਰੋ, ਹਨਾ। ਅੱਗੇ ਇੱਕ ਚੀਜ਼ ਹੋਰ ਆ ਯਾਰ ਵੀ ਜਿਹੜਾ ਸਰਦੀਆਂ ਦੇ ਵਿੱਚ ਨਾ ਬਲੱਡ ਦੀ ਜਿਹੜੀ ਆ ਉਹ ਸੰਘਣਾ ਹੋ ਜਾਂਦਾ, ਜਿਹਦੇ ਕਰਕੇ ਬੀ ਪੀ ਬੂਪੀ ਵਧਣ ਦੇ ਜਿਹੜੇ ਆ ਚਾਂਸ ਰਹਿੰਦੇ ਆ। ਤੇ ਜੇ ਕਿਸੇ ਨੂੰ ਕੋਈ ਬੀ ਪੀ ਦੀ ਕੋਈ ਪ੍ਰੋਬਲਮ ਆ ਤੇ ਯਾਰ ਉਹ ਆਪਣੀ ਜਿਹੜੀ ਦਵਾਈ ਮੈਡੀਸਿਨ ਕੋਈ ਲੈਂਦਾ ਆ ਤੇ ਉਹ ਮੈਡੀਸਿਨ ਵਗੈਰਾ ਜ਼ਰੂਰ ਹੈ ਨਾ ਬਿਨਾਂ ਨਾਗੇ ਲਵੇ, ਕਿਉਂਕਿ ਸਰਦੀਆਂ ਆ ਤੇ ਸਰਦੀਆਂ ਦੇ ਵਿੱਚ ਜਿਹਦਾ ਨਹੀਂ ਵੀ ਕਦੀ ਬੀ ਪੀ ਵਧਿਆ ਹੁੰਦਾ ਨਾ ਤੇ ਉਹ ਵੀ ਵੱਧ ਜਾਂਦਾ ਆ। ਬਾਕੀ ਜਿਹੜੇ ਆ ਤੁਸੀਂ ਬਲੌਗ ਸਾਡੇ ਦੇਖਦੇ ਹੋ ਕਿ ਨਹੀਂ ਦੇਖਦੇ, ਜੇ ਨਹੀਂ ਦੇਖਦੇ ਤੇ ਯਾਰ ਦੇਖਿਆ ਕਰੋ ਜ਼ਰੂਰ, ਅਸੀਂ ਬੜੇ ਸੋਹਣੇ ਬਲੌਗ ਬਣਾਈਦੇ ਆ ਤੇ ਕਿੱਦਾਂ ਕਿਵੇਂ ਦੇ ਲੱਗਦੇ ਆ ਉਹ ਵੀ ਸਾਨੂੰ ਜ਼ਰੂਰ ਦੱਸਿਓ ਕਮੈਂਟਾਂ ਰਾਹੀਂ।
ਬਸ ਖਲੋਤੇ ਦੀ ਆ।
ਹੈਂ, ਬੱਸ ਖੜ੍ਹ ਗਈ ਆ ਵੀ ਆ ਕੇ ਕਰਦੇ ਮੂਹਰੇ।
ਫੋਟੋ ਵੀ ਡਾਲਣਾ ਵੀ।
ਤੇ ਬੱਸ ਆ ਕੇ ਖੜ੍ਹ ਗਈ ਆ ਬਾਹਰ। ਚਲੋ ਠੀਕ ਹੈ ਜੀ, ਤੇ ਲੈਂਦੇ ਹਾਂ ਅਲਵਿਦਾ ਤੁਹਾਡੇ ਕੋਲੋਂ, ਤੇ ਕਹਿਣਾ ਇਹੀ ਆ ਵੀ ਤੁਸੀਂ ਬਲੋਗ ਸਾਡੇ ਦੇਖਦੇ ਹੋ ਕਿ ਨਹੀਂ ਦੇਖਦੇ? ਜੇ ਨਹੀਂ ਦੇਖਦੇ ਤਾਂ ਯਾਰ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਸਾਡੇ ਜੇ ਬਲੋਗ ਦੇਖਦੇ ਹੋ ਤਾਂ ਸਾਨੂੰ ਦੱਸਿਓ ਜ਼ਰੂਰ ਵੀ ਲੱਗਦੇ ਕਿਵੇਂ ਦੇ ਆ, ਕਿਉਂਕਿ ਜੇ ਤੁਸੀਂ ਬਲੋਗ ਦੇਖਦੇ ਹੋ ਤਾਂ ਸਾਨੂੰ ਉਹਦੇ ਵਿੱਚ ਜੇ ਕੋਈ ਕਮੀ ਪੇਸ਼ੀ ਆ ਤਾਂ ਜ਼ਰੂਰ ਦੱਸਿਓ, ਤੇ ਉਹ ਅਸੀਂ ਕਮੀ ਪੇਸ਼ੀ ਜਿਹੜੀ ਆ ਉਹ ਠੀਕ ਕਰੀਏ ਤੇ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਜਿਹੜੇ ਬਲੋਗ ਜਿਹੜੇ ਆ ਉਹ ਲੈ ਕੇ ਆਈਏ। ਤੇ ਸਾਡੇ ਚੈਨਲ 'ਤੇ ਵਿਜ਼ਿਟ ਜ਼ਰੂਰ ਕਰਿਓ ਤੇ ਸਾਡੇ ਜਿਹੜੇ ਬਲੋਗ ਆ ਉਹ ਜ਼ਰੂਰ ਦੇਖਿਓ ਜਿਹੜੇ ਵੀ ਬਣਾਏ ਆ, ਤੇ ਜਿਹੜੀ ਵੀ ਕੋਈ ਕਮੀ ਪੇਸ਼ੀ ਹੋਏਗੀ ਕਿਰਪਾ ਕਰਕੇ ਸਾਨੂੰ ਦੱਸਿਓ ਜ਼ਰੂਰ। ਤੇ ਬਾਕੀ ਸਰਦੀਆਂ ਆ, ਠੰਡ ਤੇ ਧੁੰਦ ਜਿਹੜੀ ਆ ਉਹ ਪੂਰੀ ਜ਼ੋਰ ਨਾਲ ਜਿਹੜੀ ਆ ਇਸ ਵੇਲੇ ਹੈਗੀ ਆ। ਤੇ ਆਪਣੇ ਵੱਡਿਆਂ ਬਜ਼ੁਰਗਾਂ ਦਾ ਵੀ ਖਿਆਲ ਰੱਖੋ, ਆਪਣਾ ਵੀ ਖਿਆਲ ਰੱਖੋ, ਤੁਸੀਂ ਤੰਦਰੁਸਤ ਰਹੋ, ਤੁਸੀਂ ਆਨੰਦ ਮਾਣੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਇਹੀ ਹਰ ਵੇਲੇ ਅਰਦਾਸ ਕਰਦੇ ਹਾਂ। ਤੇ ਦੂਏ ਪਾਸੇ ਨਾ ਉਹ ਦੇਖੋ, ਉਹ ਛੋਟਾ ਗਿਆ ਬੱਸ 'ਚ ਬਹਿ ਗਿਆ ਹੈ ਨਾ, ਤੇ ਹੁਣ ਵੱਡੇ ਨੇ ਆਉਣਾ ਵਾ। ਤੇ ਇਹ ਸਿਸਟਮ ਹਾਂ, ਤੇ ਬਸ ਤੁਸੀਂ ਤੰਦਰੁਸਤ ਰਹੋ ਯਾਰ, ਬਸ ਇਹੀ ਅਸੀਂ ਅਰਦਾਸ ਕਰਦੇ ਹਾਂ ਹਰ ਵੇਲੇ। ਤੇ ਆਪਣੇ ਸ਼ਹਿਰ ਦਾ ਵੈਦਰ ਜਿਹੜਾ ਆ ਉਹ ਜ਼ਰੂਰ ਦੱਸਿਓ ਵੀ ਤੁਹਾਡੇ ਸ਼ਹਿਰ ਦਾ ਵੈਦਰ ਜਿਹੜਾ ਇਸ ਵੇਲੇ ਕਿੱਦਾਂ ਦਾ ਆ। ਤੁਹਾਨੂੰ ਆਪਾਂ ਜਿਹੜਾ ਹੈ ਪਠਾਨਕੋਟ ਦਾ ਵੈਦਰ ਦਿਖਾਇਆ ਹੈ, ਪਠਾਨਕੋਟ ਦੇ ਜਿਹੜੇ ਇਸ ਵੇਲੇ ਬਾਹਰ ਦੇ ਹਾਲਾਤ ਕੀ ਆ ਉਹ ਵੀ ਤੁਹਾਨੂੰ ਦੱਸੇ ਆ। ਤੇ ਬਾਕੀ ਸਾਡੇ ਚੈਨਲ 'ਤੇ ਜ਼ਰੂਰ ਵਿਜ਼ਿਟ ਕਰਿਓ, MH Punjab ਦੇ ਟੀਵੀ ਦੇ ਚੈਨਲ ਜਿਹੜਾ ਆ ਸਾਡਾ YouTube channel 'ਤੇ ਜ਼ਰੂਰ ਵਿਜ਼ਿਟ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ, ਸਾਡਾ ਚੈਨਲ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਸਾਨੂੰ ਦੱਸਿਓ ਜਿਹੜੇ ਬਲੋਗ ਅਸੀਂ ਬਣਾਉਂਦੇ ਆ ਉਹ ਕਿੱਦਾਂ ਦੇ ਲੱਗਦੇ ਤੁਹਾਨੂੰ, ਠੀਕ ਲੱਗਦੇ? ਅਗਰ ਕੋਈ ਕਮੀ ਪੇਸ਼ੀ ਹੈ ਤਾਂ ਸਾਨੂੰ ਜ਼ਰੂਰ ਦੱਸਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।